ਇੱਕ ਤੁਸੀਂ ਦੂਸਰੀ ਔਕੜ ਬਾਰੇ ਵੀ ਜ਼ਿਕਰ ਕੀਤਾ ਸੀ ਕਿ ਦੋ ਔਕੜਾਂ ਆਈਆਂ।
ਜੀ, ਔਕੜ ਤੁਹਾਨੂੰ ਦੱਸ ਦੇਣਾ। ਮੈਂ PhD ਸੰਪੂਰਨ ਕਰਕੇ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਵਾਪਸ ਆ ਰਿਹਾ ਸਾਂ ਤੇ ਮੇਰੇ ਬੱਚੇ ਦੀ ਉਮਰ ਜਿਹੜੀ ਹੈ ਉਹ 12 ਸਾਲ ਤੋਂ ਉੱਪਰ ਹੋ ਗਈ ਸੀ। ਉਸ ਹਿਸਾਬ ਨਾਲ ਪੂਰੀ ਟਿਕਟ ਲੱਗਣੀ ਚਾਹੀਦੀ ਸੀ। ਲੇਕਿਨ ਮੈਨੂੰ ਮੇਰੇ ਏਜੰਟ ਨੇ ਦੱਸ ਦਿੱਤਾ, ਕਹਿੰਦੇ, "ਇੱਥੋਂ ਮੈਂ ਕਢਾ ਦਿਆਂਗਾ, ਅੱਗੇ ਮੈਂ ਟੈਲੀਫੋਨ ਕਰ ਦਿਆਂਗਾ, ਤੁਹਾਨੂੰ ਕੋਈ ਕਹੇਗਾ ਨਹੀਂ, ਕਿਉਂਕਿ ਨੇੜੇ ਤੇੜੇ ਹੀ ਹੈ।" ਤੋ ਮੈਨੂੰ ਜਦੋਂ ਪਹੁੰਚਿਆ, ਉਹਨਾਂ ਮੈਨੂੰ ਨਹੀਂ ਪੁੱਛਿਆ, ਸੋ ਮੈਨੂੰ ਖੁਸ਼ੀ ਹੋ ਗਈ। ਲੇਕਿਨ ਉਹ ਮੇਰਾ ਸਮਾਨ ਦੇਖ ਕੇ ਤੇ ਨਾਲ ਬੜੇ ਸਾਰਾ ਦੇਖ ਕੇ ਉਹਨੇ ਕਿਹਾ, "ਜੀ, ਇਹ ਸਮਾਨ ਤਾਂ ਨਾਲ ਇੰਨਾ ਨਹੀਂ ਜਾ ਸਕਦਾ ਤੁਹਾਡਾ ਜਿਤਨਾ ਚਾਹੀਦਾ ਹੈ, ਉਸ ਤੋਂ ਬਹੁਤ ਜ਼ਿਆਦਾ ਹੈ।" ਤੇ ਕਹਿੰਦਾ, "ਇਹਨਾਂ ਸਾਰਿਆਂ ਦੇ ਉੱਤੇ ਟਿਕਟ ਲੱਗੇਗੀ, ਇਹਨਾਂ ਦੇ ਪੈਸੇ ਦੇਣੇ।" ਇਹ ਔਕੜ ਉਸ ਵੇਲੇ ਮੈਨੂੰ ਕੰਬਣੀ ਜਿਹੀ ਆ ਗਈ ਕਿ ਮੇਰੇ ਕੋਲ ਪੈਸੇ ਤੇ ਹੈ ਨਹੀਂ, ਮੈਂ ਤੇ ਸਾਰਾ ਕੁਝ ਖਤਮ ਕਰਕੇ ਵਾਪਸ ਜਾ ਰਿਹਾ ਸਾਂ ਤੇ ਉਸੇ ਹਿਸਾਬ ਨਾਲ ਪਤਨੀ ਤੇ ਬੱਚਿਆਂ ਨੂੰ ਬੁਲਾਇਆ ਸੀ ਕਿ ਵਾਪਸ ਸਿਰਫ ਟਿਕਟ ਹੀ ਲੈਣੀ ਹੈ। ਮੈਂ ਉਹਨਾਂ ਨੂੰ ਕਿਹਾ, "ਜੀ, ਇਹ ਤਾਂ ਮੇਰੇ ਕੋਲ ਜੇ ਪੈਸੇ ਨਹੀਂ ਤਾਂ ਕੀ ਹੋਏਗਾ?" ਕਹਿੰਦੇ, "ਫਿਰ ਇਹ ਨਹੀਂ ਜਾ ਸਕਦਾ।" ਮੈਂ ਕਿਹਾ, "ਠੀਕ ਹੈ।" ਉਸੇ ਵੇਲੇ ਕੋਈ ਵਿਅਕਤੀ ਪਤਾ ਨਹੀਂ ਕਿੱਥੋਂ ਆ ਗਿਆ, ਆ ਕੇ ਕਹਿੰਦਾ, "ਕੀ ਪ੍ਰੋਬਲਮ ਹੈ?" ਹਿੰਦੁਸਤਾਨੀ ਸੀ। ਕਹਿੰਦੇ, "ਤੁਹਾਨੂੰ ਕੀ ਪ੍ਰੋਬਲਮ ਹੈ?" ਮੈਂ ਕਿਹਾ, "ਜੀ, ਇਹ ਸਮਾਨ ਹੈ, ਇਹ ਕਹਿੰਦੇ ਨੇ ਫਾਲਤੂ ਹੈ, ਇਹਦੇ ਉੱਤੇ ਪੈਸੇ ਲੱਗਦੇ ਆ।" ਉਹ ਆਪ ਜਾ ਕੇ ਉਹਨਾਂ ਦੇ ਕੋਲ ਉਹਨਾਂ ਨੂੰ ਕਹਿੰਦਾ ਕਿ ਭਾਈ, ਮੈਂ ਏਅਰ ਇੰਡੀਆ ਦਾ ਜਹਾਜ਼ ਜਾ ਰਿਹਾ ਜਿਹਦੇ ਵਿੱਚ ਇਹਦੀ ਟਿਕਟ ਹੈ, ਮੈਂ ਉਸੇ ਦਾ ਵੱਡਾ ਅਫਸਰ ਹਾਂ ਤੇ ਇਹਨਾਂ ਨੂੰ ਜਾਣ ਦਿਓ, ਮੈਂ ਤਸਦੀਕ ਕਰਦਾ। ਉਹਨੇ ਤਸਦੀਕ ਕਰ ਦਿੱਤੀ ਤੇ ਉਸਨੇ ਕਿਹਾ, "ਜੀ ਠੀਕ ਹੈ, ਜੇ ਏਅਰ ਇੰਡੀਆ ਨੂੰ ਹੀ ਨਹੀਂ ਇਤਰਾਜ਼ ਨਹੀਂ ਹੈ ਤਾਂ ਫਿਰ ਮੈਨੂੰ ਕੀ ਇਤਰਾਜ਼ ਹੋਣਾ ਹੈ? ਮੈਂ ਤੇ ਏਜੰਟ ਹਾਂ, ਮੈਂ ਤਾਂ ਕਾਨੂੰਨ ਦੇ ਹਿਸਾਬ ਨਾਲ ਦੇਖ ਰਿਹਾ। ਤੇ ਲੰਘਦੇ ਜਾਂਦੇ ਮੇਰੇ ਕੰਨ ਵਿੱਚ ਉਹ ਕਹਿ ਗਿਆ, ਮੈਨੂੰ ਕਹਿੰਦਾ, "ਤੁਸੀਂ ਜਹਾਜ਼ ਤੇ ਸੀਟ ਨਾ ਲੈਣਾ, ਮੇਰੀ ਉਡੀਕ ਕਰਨਾ।" ਮੈਂ ਕਿਹਾ, "ਚੰਗਾ ਜੀ।" ਇੰਨੀ ਕੁ ਗੱਲ ਸੀ, ਮੈਨੂੰ ਪਤਾ ਨਹੀਂ ਕੀ ਸੀ। ਮੈਂ ਜਦੋਂ ਮੇਰੀ ਜਹਾਜ਼ ਦੇ ਉੱਤੇ ਜਾਣ ਦੀ ਵਾਰੀ ਆਈ ਤੇ ਉੱਥੇ ਖਿੜਕੀ ਦੇ ਉੱਤੇ ਆ ਗਿਆ, "ਆਖਰੀ ਦੋ ਤਿੰਨ ਸੀਟਾਂ ਨੇ ਤੇ ਬਾਕੀ ਹਟ ਜਾਓ।" ਤੇ ਮੇਰੀ ਪਤਨੀ ਨੇ ਕਿਹਾ, "ਜਲਦੀ ਅੱਗੇ ਹੋਵੋ, ਅਸੀਂ ਜਾਣਾ।" ਤੇ ਮੈਨੂੰ ਔਖ ਲੱਗਿਆ। ਮੈਂ ਕਿਹਾ, ਉਸ ਵਿਅਕਤੀ ਨੇ ਮੈਨੂੰ ਕਿਹਾ ਸੀ ਨਹੀਂ ਜਾਣਾ। ਮੈਂ ਕਿਹਾ, "ਜੀ, ਮੈਂ ਹਾਲੇ ਵੇਟ ਕਰਦਾ।" ਕਹਿੰਦੇ, "ਸੀਟ ਚਲੀ ਜਾਏਗੀ।" ਮੈਂ ਇੱਕ ਪਾਸੇ ਹੋ ਗਿਆ। ਮੇਰੀ ਪਤਨੀ ਨੇ ਵੀ ਮੈਨੂੰ ਰੋਕਿਆ। ਮੈਂ ਕਿਹਾ, "waheguru ਬੋੜੀ ਕਰੇਗਾ, ਦੇਖਦੇ ਹਾਂ ਕੀ ਹੁੰਦਾ ਹੈ।" ਥੋੜ੍ਹੀ ਦੇਰ ਬਾਅਦ ਉਹ ਭੱਜਦਾ ਭੱਜਦਾ ਵਿਅਕਤੀ ਆਪੇ ਆ ਗਿਆ। ਮੈਨੂੰ ਕਹਿੰਦਾ, "ਸੀਟ ਲਈ ਤਾਂ ਨਹੀਂ?" ਮੈਂ ਕਿਹਾ, "ਜੀ, ਨਹੀਂ ਲਈ।" ਇਹ ਰੋਮ ਦੀ ਗੱਲ ਹੈ, ਇਟਲੀ ਦੀ ਰਾਜਧਾਨੀ 'ਚ। ਉੱਥੋਂ ਅਸੀਂ ਦਿੱਲੀ ਦੇ ਸਫ਼ਰ ਤੇ ਆਣਾ ਸੀ।
ਮੈਨੂੰ ਕਹਿੰਦਾ, ਤੁਸੀਂ ਹੁਣ ਮੇਰੇ ਨਾਲ ਆਓ, ਸੀਟ ਮੈਂ ਤੁਹਾਨੂੰ ਲੈ ਕੇ ਦਿਆਂ। ਉਹ ਪਤਾ ਨਹੀਂ ਕਿਹੜੇ ਰਾਹੋਂ, ਕਿਹੜੇ ਪਾਸੋਂ ਮੈਨੂੰ ਲੈ ਗਿਆ। ਕਹਿੰਦੇ, ਇੱਥੋਂ ਤੁਸੀਂ ਅੰਦਰ ਲੰਘ ਜਾਓ। ਤੇ ਉਹਨੇ ਮੈਨੂੰ ਬੋਰਡਿੰਗ ਪਾਸ ਕਹਿੰਦੇ ਨੇ ਜਿਹੜਾ ਲਾਸਟ ਮਿਲਦਾ ਹੈ, ਵੀ ਟਿਕਟ, ਤੁਸੀਂ ਜਹਾਜ਼ ਦੇ ਵਿੱਚ ਬੈਠਣਾ, ਫਿਰ ਤੁਹਾਡੀ ਟਿਕਟ ਵੀ ਨਹੀਂ ਕੋਈ ਦੇਖਦਾ, ਸਿਰਫ ਬੋਰਡਿੰਗ ਪਾਸ। ਉਹਨੇ ਮੈਨੂੰ ਦਿੱਤਾ। ਕਹਿੰਦੇ, ਇਹ ਮੇਰੇ ਵੱਲੋਂ ਇੱਕ ਛੋਟਾ ਜਿਹਾ ਤੁਹਾਨੂੰ ਗਿਫਟ ਹੈ। ਮੈਂ ਕਿਹਾ, ਕੀ ਹੈ? ਕਹਿੰਦੇ, ਤੁਸੀਂ ਮਹਾਰਾਜਾ ਕਲਾਸ ਵਿੱਚ ਜਾਓਗੇ। ਉਦੋਂ ਟਿਕਟ ਮੇਰੇ ਕੋਲ ਇਕਾਨਮੀ ਕਲਾਸ ਦੀ ਸੀ ਤੇ ਮੈਨੂੰ ਬਿਜ਼ਨਸ ਕਲਾਸ, ਫਸਟ ਕਲਾਸ, ਉਦੋਂ ਉਹਨੂੰ ਮਹਾਰਾਜਾ ਕਲਾਸ ਕਹਿੰਦੇ ਸਨ। ਉਹਦੇ ਵਿੱਚ ਜਾ ਕੇ, ਸਾਨੂੰ ਤਾਂ ਪਤਾ ਹੀ ਬਾਅਦ ਵਿੱਚ ਚੱਲਿਆ ਜਾ ਕੇ, ਜਦੋਂ ਸਾਨੂੰ ਸੀਟ ਦੀ ਬਜਾਏ ਸੋਫਾ ਮਿਲ ਗਿਆ ਅੰਦਰ ਤੇ ਖਾਣ ਨੂੰ ਵਸਤੂਆਂ ਆਈਆਂ ਕਰੀਆਂ। ਮੈਂ ਆਪਣਾ ਖੁਸ਼ੀ ਨਾਲ ਆ ਗਿਆ। ਵਾਪਸ ਆ ਕੇ ਮੈਂ ਇੱਕ ਪੋਸਟ ਕਾਰਡ, ਮੈਂ ਬੜਾ ਭੈੜਾ ਜਿਹਾ ਨਲਾਇਕ ਜਿਹਾ ਵਿਅਕਤੀ ਹਾਂ, ਪੋਸਟ ਕਾਰਡ ਪਾ ਦਿੱਤਾ। ਉਸ ਵਿਅਕਤੀ ਦਾ ਨਾਂ ਪੁੱਛਿਆ ਸੀ, ਕਿੱਥੋਂ ਆਏ ਹੋ? ਕਹਿੰਦਾ, ਮੈਂ ਏਅਰ ਇੰਡੀਆ ਬੰਬੇ ਵਿੱਚ ਹਾਂ। ਉੱਥੇ ਚਿੱਠੀ ਪਾ ਦਿੱਤੀ ਉਹਦਾ ਨਾਂ ਲਿਖ ਕੇ, ਧੰਨਵਾਦ ਦੀ ਚਿੱਠੀ ਪਾਣੀ ਸੀ ਵੀ ਮੈਂ ਆ ਗਿਆ। ਤੇ ਉਸ ਦਾ ਜਵਾਬ ਆਇਆ ਡੈਡ ਲੈਟਰ ਆਫਿਸ ਤੋਂ ਕਿ ਚਿੱਠੀ ਘੁੰਮਦੀ ਘੁਮਾਉਂਦੀ ਐਡਰੈਸ ਨਹੀਂ ਮਿਲਿਆ। ਉਹਦੇ ਉੱਤੇ ਲਿਖਿਆ ਹੋਇਆ ਸੀ ਕਿ ਇਹ ਐਡਰੈਸੀ ਨਾਟ ਅਵੇਲੇਬਲ, ਤੇ ਏਅਰ ਇੰਡੀਆ ਵੱਲੋਂ ਲਿਖਿਆ ਹੋਇਆ ਸੀ, ਇਸ ਨਾਂ ਦਾ ਸਾਰੀ ਏਅਰ ਇੰਡੀਆ ਵਿੱਚ ਕੋਈ ਵਿਅਕਤੀ ਮੁਲਾਜ਼ਮ ਹੈ ਹੀ ਨਹੀਂ। ਕੌਣ ਆਇਆ, ਕੌਣ ਲੈ ਗਿਆ? ਮੈਨੂੰ ਤਾਂ ਇਉਂ ਹੀ ਲੱਗਦਾ ਉਹ ਆਪ ਹੀ ਆਇਆ ਤੇ ਆਪ ਹੀ ਲੈ ਗਿਆ। ਹੁਣ ਇਹ ਕੋਇਨਸੀਡੈਂਸ ਹੈ, ਇਹ ਰੱਬ ਜਾਣੇ, ਪਰ ਔਕੜ ਜਿਸ ਵੇਲੇ ਆਏ, ਉੱਥੇ ਘਬਰਾਣਾ ਨਹੀਂ ਚਾਹੀਦਾ, ਗੁਰੂ ਨੂੰ ਨਾਲ ਸਮਝਣਾ ਚਾਹੀਦਾ ਹੈ। ਉਸ ਵੇਲੇ ਔਕੜ ਵਾਲਾ ਰਸਤਾ ਨਹੀਂ ਛੱਡਣਾ ਚਾਹੀਦਾ। ਗੁਰੂ ਵਾਲਾ ਰਸਤਾ ਜੇ ਔਕੜ ਵਾਲਾ ਲੱਗਦਾ ਹੈ ਤਾਂ ਉਹ ਪਕੜ ਲਓ। ਸੌਖ ਪਿੱਛੇ ਗੁਰੂ ਨੂੰ ਨਹੀਂ ਤਿਆਗੋ। ਸਾਡੀ ਅੱਜ ਦੀ ਤਰਾਸਦੀ ਇਹ ਹੈ, ਸਾਨੂੰ ਔਖ ਨਹੀਂ ਹਨ ਹੁਣ। ਹੁਣ ਸਾਨੂੰ ਉਹ ਨਹੀਂ ਹੈ ਕਿ ਚਰਖੜੀਆਂ ਤੇ ਚੜ੍ਹਨਾ ਪੈ ਰਿਹਾ, ਸਾਨੂੰ ਨਹੀਂ ਹੈ ਕਿ ਸਾਨੂੰ ਬੱਚਿਆਂ ਨੂੰ ਔਖ ਹੈ। ਅਸੀਂ ਤਾਂ ਆਪਣੇ ਸੌਖਾਂ ਪਿੱਛੇ ਸਿੱਖੀ ਤਿਆਗੀ ਜਾ ਰਹੇ ਹਾਂ। ਇਸੇ ਕਰਕੇ ਅਸੀਂ ਔਖੇ ਹਾਂ, ਔਖੇ ਹੋਵਾਂਗੇ। ਇਸੇ ਲਈ ਵਕਤ ਜਿਹੜਾ ਹੈ ਉਹ ਸਿੱਖਾਂ ਦੇ ਨਾਲ ਹੋਏਗਾ, ਸੌਖੇ ਵਿਅਕਤੀਆਂ ਨਾਲ ਨਹੀਂ ਹੋਏਗਾ।